Jalandhar ਦੇ ਪੌਸ਼ ਇਲਾਕੇ ਮਾਡਲ ਟਾਊਨ 'ਚ ਲੁੱਟ ਦੇ ਇਰਾਦੇ ਨਾਲ ਹੋਏ double murder ਨੇ ਸਨਸਨੀ ਫੈਲਾ ਦਿੱਤੀ। ਵਾਰਦਾਤ ਮੰਗਲਵਾਰ ਸ਼ਾਮ ਕਰੀਬ ਪੰਜ ਵਜੇ ਤੋਂ ਛੇ ਵਜੇ ਦੇ ਵਿਚਕਾਰ ਵਾਪਰੀ। ਇੱਥੋਂ ਦੇ ਡੇਅਰੀ ਕਾਰੋਬਾਰੀ ਪ੍ਰਿਥਵੀਪਾਲ ਹਾਂਡਾ ਦੇ ਘਰ ਅੰਦਰ ਦਾਖਲ ਹੋ ਕੇ ਉਹਨਾਂ ਦੀ ਪਤਨੀ ਅਤੇ ਨੌਕਰ ਨੂੰ ਕਤਲ ਕੀਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਪ੍ਰਿਥਵੀਪਾਲ ਹਾਂਡਾ ਸ਼ਾਮ ਪੰਜ ਵਜੇ ਘਰੋਂ ਗਏ ਸੀ। ਸ਼ਾਮ ਛੇ ਵਜੇ ਜਦੋਂ ਉਹਨਾਂ ਦਾ ਬੇਟਾ ਜਤਿਨ ਘਰ ਪਹੁੰਚਿਆ ਤਾਂ ਘਰ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਗੱਡੀ ਇਨੋਵਾ ਸਟਾਰਟ ਖੜੀ ਸੀ। ਕਾਫੀ ਸਮਾਂ ਜਦੋਂ ਅੰਦਰੋਂ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਉਹ ਕੰਧ ਟੱਪ ਕੇ ਘਰ ਅੰਦਰ ਦਾਖਲ ਹੋ ਗਿਆ। ਉਸਨੇ ਆਪਣੀ ਮਾਂ ਸੁਜਾਤਾ ਨੂੰ ਜ਼ਖਮੀ ਹਾਲਤ ਵਿੱਚ ਦੇਖਿਆ ਤੇ ਤੁਰੰਤ ਹਸਪਤਾਲ ਲੈ ਗਿਆ। ਜਤਿਨ ਦੇ ਘਰ ਅੰਦਰ ਦਾਖਲ ਹੁੰਦਿਆਂ ਮੁਲਜ਼ਮ ਪਿਛਲੇ ਪਾਸਿਓਂ ਫਰਾਰ ਹੋ ਗਏ। ਉਧਰ ਹਸਪਤਾਲ ਪਹੁੰਚ ਕੇ ਡਾਕਟਰਾਂ ਨੇ ਸੁਜਾਤਾ ਨੂੰ ਮ੍ਰਿਤ ਐਲਾਨ ਦਿੱਤਾ। ਘਟਨਾ ਦਾ ਪਤਾ ਚੱਲਦਿਆਂ ਜਦੋਂ ਰਿਸ਼ਤੇਦਾਰ ਹਾਂਡਾ ਪਰਿਵਾਰ ਦੇ ਘਰ ਪਹੁੰਚੇ ਤਾਂ ਘਰ ਅੰਦਰ ਨੌਕਰ ਦੀ ਵੀ ਲਾਸ਼ ਪਈ ਸੀ।
ਪ੍ਰੀਲਿਮਿਨਰੀ ਮੌਕੇ ਤੇ ਅ, ਜਿਹੜੇ ਡਿਸੀਜ਼ਡ ਲੇਡੀ ਹੈ, ਉਹਨਾਂ ਦਾ ਬੇਟਾ ਆਇਆ ਸੀ ਤਾਂ ਉਹਨਾਂ ਨੂੰ ਸਿਰਫ ਅ, ਆਪਣੀ ਮਾਤਾ ਦੀ ਲਾਸ਼ ਉੱਥੇ ਮਿਲੀ ਸੀਗੀ ਤੇ ਹੁਣ ਇਹੋ ਜਿਹੇ ਤੱਥ ਸਾਹਮਣੇ ਆ ਰਹੇ ਹਨ ਜਿਸ ਤੋਂ ਇਹ ਪਤਾ ਚੱਲਦਾ ਹੈ ਕਿ ਇਹਨਾਂ ਦਾ ਜਿਹੜਾ ਨੌਕਰ ਹੈ ਹਰੀਸ਼, ਉਹ ਸ਼ਾਇਦ ਲੁਟੇਰਿਆਂ ਨਾਲ ਮਿਲਿਆ ਹੋਇਆ ਸੀ, ਜੋ ਕਿ ਉਸ ਸਮੇਂ ਅ, ਜਿੰਦਾ ਸੀ ਜਦੋਂ ਕਿ ਡਿਸੀਜ਼ਡ ਲੇਡੀ ਦੀ ਲਾਸ਼ ਉੱਥੋਂ ਬਰਾਮਦ ਹੋਈ ਸੀ ਉਹਦੇ ਮੁੰਡੇ ਨੂੰ, ਤੇ ਉਸ ਨੂੰ ਬਾਅਦ ਵਿੱਚ ਉਹਦੇ ਸਾਥੀ ਲੁਟੇਰਿਆਂ ਨੇ ਹੀ ਸ਼ਾਇਦ ਉਸ ਨੂੰ ਮਾਰ ਦਿੱਤਾ।
ਹਾਂਡਾ ਪਰਿਵਾਰ ਦੀ ਸਟਾਰਟ ਖੜੀ ਇਨੋਵਾ ਗੱਡੀ 'ਚ ਚੋਰਾਂ ਵੱਲੋਂ ਘਰ ਅੰਦਰੋਂ ਚੁੱਕੀ ਗਈ ਤਿਜੋਰੀ ਵੀ ਸੀ। ਪੁਲਿਸ ਸਾਰੇ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ।